ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰੇਕ ਸਿੰਘ ਹੈ ਤੇ ਅੱਜ ਮੈਂ ਇੱਕ ਵਿਛੋੜੇ ਦਾ ਗੀਤ, ਵੰਡ ਦਾ ਗੀਤ ਲੈ ਕੇ ਤੁਹਾਡੇ ਸਮਕਸ਼ ਪੇਸ਼ ਹੋਇਆ। ਸ਼ੁਰੂਆਤ ਕਰਦੇ ਹਾਂ ਕਿ ਹਾਕਮ ਚਾਹੇ ਗੋਰੇ ਹੋਣ, ਚਾਹੇ ਕਾਲੇ ਹੋਣ, ਆਪਣੀ ਸਲਾਮਤੀ ਲਈ ਉਹ ਕਿਸੇ ਦੀ ਵੀ ਬਲੀ ਦੇ ਸਕਦੇ ਆ ਤੇ ਬੇਜ਼ੁਬਾਂ ਧਰਤੀ ਦੇ ਭੋਲੇ ਭਾਲੇ ਲੋਕਾਂ ਦੀ ਬਲੀ ਦੇਣਾ ਬਹੁਤ ਆਸਾਨ ਹੋ ਜਾਂਦਾ। ਹਿੰਦ ਪਾਕ ਦੀ ਵੰਡ ਵੇਲੇ ਦੋਹਾਂ ਪੰਜਾਬਾਂ ਦੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ। 10 ਲੱਖ ਪੰਜਾਬੀਆਂ ਦਾ ਲਹੂ ਮਿੱਟੀ ਵਿੱਚ ਰੁਲ ਗਿਆ ਤੇ ਕਰੀਬ 1.5 ਕਰੋੜ ਲੋਕ ਘਰੋਂ ਬੇਘਰ ਹੋਏ ਤੇ ਪਤਾ ਨਹੀਂ ਕਿੰਨੀਆਂ ਕੁ ਧੀਆਂ ਵੀਰਾਨ ਹੋਈਆਂ। ਪਰ ਇਹਨਾਂ ਝੱਖੜਾਂ 'ਚ ਝੁੱਲ ਕੇ ਵੀ ਲੋਕਾਂ ਨੂੰ ਇਹ ਆਸ ਸੀ ਕਿ ਸ਼ਾਇਦ ਮੁੜ ਕੇ ਉਹ ਆਪਣੇ ਘਰਾਂ ਨੂੰ ਪਰਤਣਗੇ। ਇਸੇ ਲਈ ਘਰ ਛੱਡਣ ਤੋਂ ਪਹਿਲਾਂ ਉਹ ਆਪਣੇ ਗੁਆਂਢੀਆਂ ਨੂੰ ਕਹਿ ਕੇ ਗਏ ਸੀ ਕਿ ਸਾਡੇ ਘਰਾਂ ਦਾ ਧਿਆਨ ਰੱਖਿਓ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸ਼ਾਇਦ ਉਹ ਮੁੜ ਕੇ ਦੁਬਾਰਾ ਵਾਪਸ ਆਉਣਗੇ ਜਾਂ ਨਹੀਂ ਆਉਣਗੇ। ਔਰ ਇੱਕ ਮਸ਼ਹੂਰ ਲਹਿੰਦੇ ਪੰਜਾਬ ਦਾ ਕਵੀ ਲਿਖਦਾ ਹੈ ਕਿ ਇਸ ਮੁਲਕ ਦੀ ਵੰਡ ਕੋਲੋਂ ਯਾਰੋ, ਲੁੱਟੇ ਤੁਸੀਂ ਵੀ ਹੋ ਤੇ ਲੁੱਟੇ ਅਸੀਂ ਵੀ ਹਾਂ। ਲਾਲੀ ਅੱਖੀਆਂ 'ਚ ਪਈ ਦੱਸਦੀ ਹੈ ਕਿ ਰੋਏ ਤੁਸੀਂ ਵੀ ਹੋ ਤੇ ਰੋਏ ਅਸੀਂ ਵੀ ਹਾਂ। ਚਲੋ ਜੀ, ਇੱਥੋਂ ਸ਼ਬਦ ਬਿਆਨ ਹੁੰਦੇ ਆ ਕਿ ਦਰਦ ਦੋਨੇ ਮੁਲਕਾਂ ਦਾ ਸੇਮ ਸੀ, ਬਰਾਬਰ ਸੀ। ਤੇ ਆਓ ਆਪਾਂ ਅੱਜ ਦਾ ਗੀਤ, ਜੋ ਕਿ ਜਾਵੇਦ ਬਸ਼ੀਰ ਲਹਿੰਦੇ ਪੰਜਾਬ ਦੇ ਇੱਕ ਮਸ਼ਹੂਰ ਕਵੀ ਨੇ, ਉਹਨਾਂ ਦੇ ਗਾਇਆ ਹੋਇਆ ਹੈ, ਪਰ ਮੈਂ ਇੱਥੇ ਤੁਹਾਨੂੰ ਇਹ ਗੀਤ ਪੜ੍ਹ ਕੇ ਸੁਣਾਊਂਗਾ। ਇਸ ਗੀਤ ਦਾ ਟਾਈਟਲ ਹੈ ਓਸ ਬੰਨੇ ਤੇ ਇਹ ਬਟਵਾਰੇ ਦਾ ਗੀਤ ਹੈ। ਓਸ ਬੰਨੇ ਸੋਹਣਾ ਜਿਹਾ ਵਸਦਾ ਗਰਾਂ ਸੀ, ਓਸ ਬੰਨੇ ਸੋਹਣਾ ਜਿਹਾ ਵਸਦਾ ਗਰਾਂ ਸੀ, ਪਿੱਪਲਾਂ ਤੇ ਬੋਹੜਾਂ ਨਿੰਮਾਂ ਟਾਹਲੀਆਂ ਦੀ ਛਾਂ ਸੀ। ਓਸ ਬੰਨੇ ਸੋਹਣਾ ਜਿਹਾ ਵਸਦਾ ਗਰਾਂ ਸੀ, ਪਿੱਪਲਾਂ ਤੇ ਬੋਹੜਾਂ ਨਿੰਮਾਂ ਟਾਹਲੀਆਂ ਦੀ ਛਾਂ ਸੀ। ਰਾਹਵਾਂ ਉੱਤੇ ਸਾਡੇ ਨਿੱਕੇ ਪੈਰਾਂ ਦੀਆਂ ਪੈੜਾਂ ਸਨ। ਰਾਹਵਾਂ ਉੱਤੇ ਸਾਡੇ ਨਿੱਕੇ ਪੈਰਾਂ ਦੀਆਂ ਪੈੜਾਂ ਸਨ, ਦਰਾਂ 'ਚ ਖਲੋ ਕੇ ਮਾਵਾਂ ਮੰਗਦੀਆਂ ਖੈਰਾਂ ਸਨ। ਰਾਮਾ ਗਾਮਾ ਜੀਤਾ ਮੇਰੇ ਆੜ੍ਹੀਆਂ ਦਾ ਨਾਂ ਸੀ। ਓਸ ਬੰਨੇ ਸੋਹਣਾ ਜਿਹਾ ਵਸਦਾ ਗਰਾਂ ਸੀ, ਪਿੱਪਲਾਂ ਤੇ ਨਿੰਮਾਂ ਬੋਹੜਾਂ ਟਾਹਲੀਆਂ ਦੀ ਛਾਂ ਸੀ। ਪਾਗਲਾ ਤੂੰ ਰੋਨਾ ਏ ਕਿ ਪੈੜਾਂ ਮਿਟ ਗਈਆਂ ਨੇ, ਝੱਖੜ ਸੀ ਏਦਾਂ ਦਾ ਕਿ ਰਾਹਵਾਂ ਉੱਡ ਗਈਆਂ ਨੇ। ਪਾਗਲਾ ਤੂੰ ਰੋਨਾ ਏ ਕਿ ਪੈੜਾਂ ਮਿਟ ਗਈਆਂ ਨੇ, ਝੱਖੜ ਸੀ ਏਦਾਂ ਦਾ ਕਿ ਰਾਹਵਾਂ ਉੱਡ ਗਈਆਂ ਨੇ। ਪੁੱਤ ਕਿੱਥੇ ਰਾਹਾਂ ਭੁੱਲੇ, ਰੋਂਦੀ ਕਿੱਥੇ ਮਾਂ ਸੀ। ਪੁੱਤ ਕਿੱਥੇ ਰਾਹਾਂ ਭੁੱਲੇ, ਰੋਂਦੀ ਕਿੱਥੇ ਮਾਂ ਸੀ। ਓਸ ਬੰਨੇ ਸੋਹਣਾ ਜਿਹਾ ਵਸਦਾ ਗਰਾਂ ਸੀ, ਪਿੱਪਲਾਂ ਤੇ ਬੋਹੜਾਂ ਨਿੰਮਾਂ ਟਾਹਲੀਆਂ ਦੀ ਛਾਂ ਸੀ। ਹਰ ਬੰਦੇ ਵਿੱਚੋਂ ਕੋਈ ਨਿਕਲਿਆ ਹੋਰ ਸੀ, ਹਰ ਬੰਨੇ ਧਰਮਾਂ ਤੇ ਮਜ਼ਹਬਾਂ ਦਾ ਜ਼ੋਰ ਸੀ। ਹਰ ਬੰਦੇ ਵਿੱਚੋਂ ਕੋਈ ਨਿਕਲਿਆ ਹੋਰ ਸੀ, ਹਰ ਬੰਨੇ ਧਰਮਾਂ ਤੇ ਮਜ਼ਹਬਾਂ ਦਾ ਜ਼ੋਰ ਸੀ। ਰੱਬ ਦਾ ਤਾਂ ਉੱਥੇ ਕਿਤੇ ਨਾਂ ਤੇ ਨਿਸ਼ਾਨ ਸੀ। ਓਸ ਬੰਨੇ ਸੋਹਣਾ ਜਿਹਾ ਵਸਦਾ ਗਰਾਂ ਸੀ, ਪਿੱਪਲਾਂ ਤੇ ਬੋਹੜਾਂ ਨਿੰਮਾਂ ਟਾਹਲੀਆਂ ਦੀ ਛਾਂ ਸੀ। ਇਸ ਗੀਤ ਦੇ ਵਿੱਚ ਆਮ ਲੋਕਾਂ ਦਾ, ਆਮ ਜਨਤਾ ਦਾ ਤੇ ਬੇਜ਼ੁਬਾਨ ਲੋਕਾਂ ਦਾ ਦਰਦ ਬਿਆਨ ਹੁੰਦਾ ਕਿ ਕਿਵੇਂ ਉਹਨਾਂ ਨੂੰ ਆਪਣੇ ਘਰ-ਬਾਰ ਛੱਡਣੇ ਪਏ। ਅੱਜ ਦੇ ਵੇਲੇ 'ਚ ਵੀ ਜੰਗ ਕਹਿਣ ਲਈ ਬਹੁਤ ਇੱਕ ਛੋਟਾ ਵਿਸ਼ਾ, ਪਰ ਜੰਗ ਨੂੰ ਸਹਿਣਾ, ਜਿਨ੍ਹਾਂ ਲੋਕਾਂ ਨੇ ਜੰਗ ਨੂੰ ਦੇਖਿਆ ਤੇ ਹੰਢਾਇਆ ਤੇ ਉਸ ਵੇਲੇ ਇੱਧਰ ਉੱਧਰ ਸ਼ਿਫਟ ਹੋਏ ਆ, ਉਹਨਾਂ ਨੂੰ ਪਤਾ ਕਿ ਉਹ ਕਿੰਨਾ ਔਖਾ ਆਪਣੇ ਘਰ-ਬਾਰ ਛੱਡ ਕੇ ਆਏ ਸੀ ਤੇ ਸ਼ਾਇਦ ਕਿੰਨੇ ਕੁ ਲੋਕਾਂ ਦਾ ਲਹੂ ਮਿੱਟੀ ਵਿੱਚ ਰੁਲ ਗਿਆ, ਕਿੰਨੇ ਘਰੋਂ ਬੇਘਰ ਹੋਏ ਤੇ ਪਤਾ ਨਹੀਂ ਕਿੰਨੀਆਂ ਕੁ ਧੀਆਂ ਵੀਰਾਨ ਹੋ ਗਈਆਂ। ਤੇ ਇਹਨਾਂ ਦੇ ਆਧਾਰ ਤੇ ਪੰਜਾਬੀ, ਮਤਲਬ ਕਿ ਇੰਡੀਅਨ ਪੋਇਟਸ ਨੇ ਵੀ ਲਿਖਿਆ ਸੀ, ਜਿਵੇਂ ਉਹਨਾਂ ਨੇ ਲਿਖਿਆ ਸੀ, ਅੰਮ੍ਰਿਤਾ ਪ੍ਰੀਤਮ ਜੀ ਨੇ, ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਤਾਂ ਇਹ ਪੋਇਟਰੀ ਦੇ ਜੋ ਕਿ ਹੁੰਦੇ ਨੇ ਕਵੀ, ਉਹ ਲਿਖ ਕੇ ਆਪਣਾ ਦਰਦ ਤੇ ਲੋਕਾਂ ਦੇ ਦਰਦ ਨੂੰ ਬਿਆਨ ਕਰਦੇ ਆ। ਤੇ ਸ਼ਾਇਦ ਇਹ ਦਰਦ ਉਹਨਾਂ ਕੱਲਿਆਂ ਦਾ ਦਰਦ ਨਹੀਂ ਹੁੰਦਾ, ਲੱਖਾਂ ਕਰੋੜਾਂ ਉਹ ਲੋਕਾਂ ਦਾ ਦਰਦ ਉਹ ਬਿਆਨ ਕਰਦੇ ਆ ਆਪਣੀ ਕਲਮ ਨਾਲ, ਜੋ ਕਿ ਉੱਜੜ ਚੁੱਕੇ ਹੁੰਦੇ ਆ, ਜਿਨ੍ਹਾਂ ਨੂੰ ਕੋਈ ਆਸ ਨਹੀਂ ਹੁੰਦੀ। ਤਾਂ ਇਹ ਜੰਗ ਦੇ ਮਾਹੌਲ ਦੇ ਵਿੱਚ ਆਪਾਂ ਪਰਮ ਪਿਤਾ ਪਰਮਾਤਮਾ ਤੋਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਇਹੀ ਰਿਕੁਐਸਟ ਕਰਦੇ ਹਾਂ, ਇਹੀ ਪ੍ਰੇਅਰ ਕਰਦੇ ਹਾਂ ਕਿ ਮਸਲਾ ਸ਼ਾਂਤ ਰਵੇ, ਕਿਉਂਕਿ ਜੇਕਰ ਜੰਗ ਹੁੰਦਾ ਵੀ ਹੈ ਤਾਂ ਇੱਧਰਲੀ ਤੇ ਉੱਧਰਲੀ ਦੋਹਾਂ ਪਾਸਿਆਂ ਦੀ ਆਵਾਮ ਨੂੰ ਖਤਰਾ, ਆਵਾਮ ਨੂੰ ਡਰ ਆ ਤੇ ਆਵਾਮ ਦੀ ਤਬਾਹੀ ਆ। ਤੇ ਹਿਊਮੈਨਿਟੀ ਨੂੰ ਹਮੇਸ਼ਾ ਜਿੰਦਾ ਰੱਖਣਾ ਹੀ ਮਨੁੱਖ ਦੀ ਸਪਿਰਿਟ ਆ। ਅੱਜ ਵੀ ਅਜਿਹੀਆਂ ਘਟਨਾਵਾਂ ਸਮਾਜ ਤੇ ਹੋ ਰਹੀਆਂ, ਜਿਨ੍ਹਾਂ ਕਰਕੇ ਕਿ ਇਨਸਾਨੀਅਤ ਨੂੰ ਸ਼ਰਮਸਾਰ ਹੋਣਾ ਪੈਂਦਾ। ਤੇ ਸੋਚ ਨਹੀਂ ਹੁੰਦਾ ਕਿ ਅੱਜ ਕੱਲ੍ਹ ਟੈਕਨੋਲੋਜੀ ਦੇ ਯੁੱਗ 'ਚ ਵੀ ਅਜਿਹੀਆਂ ਘਟਨਾਵਾਂ ਨੂੰ ਲੋਕ ਰੂਪ ਦੇ ਰਹੇ ਆ ਤੇ ਜੰਗ ਵਰਗੇ ਕੰਸੈਪਟ ਅਜੇ ਵੀ ਚੱਲ ਰਹੇ ਆ। ਸ਼ਾਂਤੀ ਲਈ ਕੋਈ ਵੀ ਐਫਰਟ ਨਹੀਂ ਕੀਤੇ ਜਾ ਰਹੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।